ਜਿਲੰਦਰ ਦੇ ਹਲਕਾ ਨਕੋਦਰ ਦੇ ਪਿੰਡ ਆਲੋਵਾਲ ਦੇ ਵਿੱਚੋਂ ਇੱਕ ਅਜਹੀ ਘਟਨਾ ਸਾਹਮਣੇ ਆਈ ਹੈ ਕਿ ਜਿਸ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਅੰਦਰ ਤੱਕ ਝੰਡੋੜ ਕੇ ਰੱਖ ਦਿੱਤਾ ਇਨ੍ਹਾਂ ਤਸਵੀਰਾਂ ਦੇ ਵਿੱਚ ਭੂਭਾ ਮਾਰ ਮਾਰ ਕੇ ਰੋਮ ਦੇ ਕਰਲਾਉਂਦੇ ਇਹ ਉਹੀ ਰਾਜਿੰਦਰ ਕੌਰ ਦੇ ਪੇਕੇ ਪਰਿਵਾਰ ਮੈਂਬਰ ਅਤੇ ਰਿਸ਼ਤੇਦਾਰ ਨੇ ਜਿਨ੍ਹਾਂ ਨੇ ਚਾਵਾ ਤੇ ਰੀਜਾ ਨਾਲ ਕਰੀਬ 9 ਸਾਲ ਪਹਿਲਾਂ ਰਾਜਵਿੰਦਰ ਕੌਰ ਦਾ ਵਿਆਹ ਇਸ ਪਿੰਡ ਦੇ ਰਹਿਣ ਵਾਲੇ ਅਮਰੀਕ ਸਿੰਘ ਦੇ ਨਾਲ ਕੀਤਾ ਸੀ ਪਰ ਬਦਕਿਸਮਤੀ 9 ਸਾਲ ਤੱਕ ਰਾਜਵਿੰਦਰ ਕੌਰ ਮਾਣਾ ਬਣ ਸਕੀ ਸੁੰਨੀ ਗੋਦ ਦੇ ਚੱਲਦਿਆਂ ਘਰ ਵਿੱਚ ਦੋਵਾਂ ਪਤੀ ਪਤਨੀ ਦਾ ਝਗੜਾ ਹੋਣ ਲੱਗਿਆ ਪਰ ਇਹ ਝਗੜਾ ਇੰਨਾ ਖੌਫਨਾਕ ਰੂਪ ਧਾਰ ਲਵੇਗਾ ਕਿ ਇਸ ਦੀ ਕਲਪਨਾ ਤੱਕ ਵੀ ਨਹੀਂ ਕੀਤੀ ਜਾ ਸਕਦੀ ਦਰਸਲ ਬੀਤੇ ਦਿਨੀ ਅਮਰੀਕ ਸਿੰਘ ਨੇ ਆਪਣੀ ਘਰਵਾਲੀ ਰਾਜਵਿੰਦਰ ਕੌਰ ਨਾਲ ਜਿਲਾਦਾਂ ਤੋਂ ਵੀ ਭੈੜਾ ਕਾਰਾ ਕਰ ਦਿੱਤਾ ਜਿਸ ਕਾਰਨ ਉਸਦੀ ਜਾਨ ਚਲੀ ਗਈ ਤੇ ਫਿਰ ਝੂਠੀ ਕਹਾਣੀ ਬਣਾ ਕੇ ਰਜਿੰਦਰ ਕੌਰ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਅਮਰੀਕ ਸਿੰਘ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਮ੍ਰਿਤਕ ਰਾਜਵਿੰਦਰ ਕੌਰ ਦੇ ਘਰਦਿਆਂ ਨੇ ਅੱਗੇ ਜੋ ਦੱਸਿਆ ਉਹ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ ਬੰਦੀ ਕਿ ਨਾਂ ਦੀ ਅਮਰਦੀਪ कौर ਕੀ ਗੱਲ ਕਰਦੇ ਸਵੇਰੇ ਮੈਨੂੰ ਫੋਨ ਆਇਆ ਮੈਂ ਰੋਟੀ ਬਣਾਉਂਦੀ ਸੀ ਕਾਕੇ ਨੇ ਜਾਣਾ ਸੀ ਕੰਮ ਤੇ ਤੇ ਇਹਨੇ ਫੋਨ ਕੀਤਾ ਪਰ ਉਹਨੇ ਨੇ ਉਦਾਂ ਕਰੀ ਦੀ ਇਹਨੇ ਸਾਨੂੰ ਫੋਨ ਨਹੀਂ ਕੀਤਾ ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀ ਇਹਨੇ ਫੋਨ ਕੀਤਾ ਕਹਿੰਦਾ ਰਾਜਵਿੰਦਰ ਬੋਲਦੀ ਚਲਦੀ ਨਹੀਂ ਗਈ ਤੇ ਕਹਿੰਦਾ ਇਹਦਾ ਬਾਥਰੂਮ ਨਿਕਲ ਗਿਆ ਵਿੱਚ ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ ਇਹ ਜਾਣ ਕੇ ਫਿਰ ਮੈਂ ਟਿਕੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ ਫੇ ਨੇ ਘੜੀਕ ਤਾਂ ਫੇ ਫੋਨ ਕਰ ਦਿੱਤਾ ਸੀ ਤਿਆਰ ਹੋਣ ਲੱਪਾ ਮੇਰੇ ਘਰ ਆਲਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ ਕਹਿੰਦਾ ਆਪਾਂ ਚੱਲ ਚਾਲਦੇ ਆ ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ ਉਹ ਦੂ ਛੋਟੀ ਨੂੰ ਮੈਂ ਕੀਤਾ ਮੈਂ ਕਹਿੰਦਾ ਦੂ ਆ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ ਇਹਨੇ ਬਾਅਦ ਵਿੱਚ ਫੇ ਫੋਨ ਕਰ ਦਿੱਤਾ ਕਹਿੰਦਾ ਉਹ ਮੁੱਕ ਗਈ ਆ ਇਹ ਨਾਮ ਸੇ ਗਾਉਦਾ ਜਿਹੜਾ ਪ੍ਰੋਣੇ ਦਾ ਨਾਮ ਕੀ ਹੈ ਅਮਰੀਕ ਸਿੰਘ ਕਿੰਨਾ ਚਿਰ ਹੋਇਆ ਮੈਨੇ ਕੋਈ 9 ਸਾਲ ਹੋ ਗਏ ਕੀ ਕਾਰਨ ਲੱਗਦਾ ਇਹ ਕਾਰਨ ਇਹ ਪਹਿਲਾਂ ਵੀ ਲੜਦੇ ਸਿਗੇ ਜਿੱਦਾਂ ਝਗੜਾ ਬਹੁਤ ਭਾਰੀ ਹੋਇਆ ਬਹੁਤ ਭਾਰੀ ਇੱਥੇ ਵੀ ਫੈਸਲਾ ਹੋਇਆ ਜਲੰਧਰ ਵੀ ਗਏ ਸੀ ਅਸੀਂ ਦਰਖਾਸਤ ਦਿੱਤੀ ਸੀ ਇਹ ਦੋ ਵੀ ਇਹਨਾਂ ਨੇ ਬਹੁਤ ਕੁੱਟਿਆ ਮਾਰਿਆ ਸਿਗਾ ਉਹਨੂੰ ਮੇਰੀ ਛੋਟੀ ਭੈਣ ਤਾਂ ਮੇਰਾ ਭਾਂਡ ਜਾ ਰਹਿੰਦਾ ਸੀ ਉਹ ਲੈਣ ਗਏ ਉਹਨਾਂ ਨੂੰ ਵੀ ਮੇਰੀ ਛੋਟੀ ਭੈਣ ਨੂੰ ਵੀ ਇਹਨਾਂ ਨੇ ਕੁੱਟੇ ਆ ਸਕਾ ਉਦੋਂ ਉਦੋਂ ਇਹਦਾ ਸੌਰਾ ਵੀ ਦਿੰਦਾ ਸੀ ਹੁਣ ਇਹਦਾ ਸੌਰਾ ਵੀ ਇਹਦੇ ਸੌਰੇ ਦੀ ਡੈਥ ਹੋਈ ਪਰਸੋਂ ਆਈ ਇੱਥੇ ਆਈ ਇਹ ਮੰਮੀ ਮੇਰੀ ਕੋ ਮੰਮੀ ਮੇਰੀ ਨੂੰ ਕਹਿੰਦੀ ਆ ਕਿ ਮੇਰਾ ਨਾਮ ਮੇਰੀ ਸੱਸ ਬਹੁਤ ਲੜਦੀ ਬੋਲਦੀ ਆ ਕਹੇ ਰੋਂਦੀ ਬਹੁਤ ਸਗੀ ਵਦਣ ਤੇ ਮੰਮੀ ਮੇਰੀ ਨੇ ਕਿਹਾ ਵੀ ਕਹਿੰਦੀ ਦੋ ਦਿਨ ਰਹਿ ਲਾ ਤਾਂ ਰਹੀ ਨਹੀਂ ਕਹਿੰਦੀ ਨਹੀਂ ਮੈਂ ਮੇਰੇ ਲੋਕਾਂ ਨੇ ਕਹਿਣਾ ਇਹਨੂੰ ਦੱਸਣਾ ਨਹੀਂ ਆਉਂਦਾ ਕਨੀ ਇਹ ਤਾਂ ਆਇਤੇ ਰਹਿੰਦੀ ਅਸੀਂ ਉਹਦੇ ਵਾਲੋ ਬਹੁਤ ਦੁਖੀ ਸੀਗੇ ਜਿੱਦਾਂ ਅਸੀਂ ਆਪਣੇ ਪੈ ਨਹੀਂ ਸਾਰੀਆਂ ਪੈਣਾ ਆਪਣੇ ਘਰੇ ਸੁਖਾਂ ਸੀਗੀਆਂ ਪਰ ਇਹਦੇ ਵਾਲੋ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ ਜਦੋਂ ਦੀ ਮੈਰਿਜ ਹੋਈ ਸੀ ਨਾ ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਨਾਲ ਪੈਸੀ ਉਹਦੇ ਨਾਲ ਉਦੇ ਨਾਲ ਬਹੁਤ ਲੜਦੇ ਬੋਲਦੇ ਸੀ ਇਹਨੇ ਸਾਨੂੰ ਫੋਨ ਤੇ ਦੱਸਣਾ ਵੀ ਅਸੀਂ ਕਹਿਣਾ ਚੱਲ ਛੱਡ ਪਰਾਂ ਵੀ ਨਹੀਂ ਤੇਰੀ ਨੈਵਦੀ ਤੂੰ ਛੱਡ ਚੜਾ ਕਰ ਲੈ ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਬਸਣਾ ਨਹੀਂ ਆਉਂਦਾ ਹੈਗਾ ਲੋਕੀ ਕੀ ਕਹਿਣਗੇ ਆਪਾਂ ਨੂੰ ਮੈਂ ਕਹਾਂ ਕੋਈ ਗੱਲ ਨਹੀਂ ਚੱਲ ਤੂੰ ਜ ਚੰਗਾ ਮਾੜਾ ਸੀ ਤੇਰਾ ਹੋਰ ਕਿਤੇ ਕਰ ਦੇਵਾਂਗੇ ਵੀ ਤੂੰ ਛੱਡ ਪਰਾਂ ਪਰ ਇਹਨੇ ਪਰੋਣੇ ਨੇ ਹਨਾ ਜਦੋਂ ਜਲੰਧਰ ਜੀ ਸਾਡਾ ਪਰਚਾ ਉਦੋਂ ਇਹਨੇ ਹਨਾ ਪਤਿਆ ਕੇ ਇਹਨੂੰ ਇਹਨੂੰ ਲੈ ਗਿਆ ਕਹਿੰਦਾ ਕੋਈ ਗੱਲ ਨਹੀਂ ਆ ਕਿ ਨਾ ਤੂੰ ਹੁਣ ਆ ਜਾ ਪਣਾ ਨਹੀਂ ਮੈਂ ਮਾਫੀ ਮੰਗਦਾ ਤੇਰੇ ਕੋਲ ਹੁਣ ਇਹ ਪਤਿਆ ਕੇ ਤਿੰਨ ਕਿ ਮਹੀਨੇ ਹੋਏ ਸੀ ਪਤਿਆ ਕੇ ਹੀ ਲੱਗਿਆ ਸੀ ਇਹ ਹਾਜਿੰਦਰ ਕਿੱਥੇ ਦੀ ਰਹਿਣ ਵਾਲੀ ਸੀ ਇਹ ਆਲੋ ਆਲ ਦੀ ਮੈਰਿਜ ਕਿੱਥੇ ਹੋਈ ਸੀ ਇਹ ਤਲਵੰਡੀ ਸਲੇਮ ਫੋਨ ਤੁਸੀਂ ਕੀ ਮੈਂ ਕਰੀ ਅਸੀਂ ਤਾਂ ਇਹ ਸਾਨੂੰ ਇਨਸਾਫ ਚਾਹੀਦਾ ਆ ਜੀ ਨਹੀਂ ਚੰਗੀ ਨਹੀਂ ਸੀ ਕਿ ਤੱਕ ਸਾਨੂੰ ਆਪ ਸਾਡੇ ਪੱਲੇ ਪਾ ਦਿੰਦੇ ਨਹੀਂ ਸੀ ਜੇ ਸਾੜ ਦਿੰਦੇ ਇਹ ਪਹਿਲਾਂ ਰਹਿ ਕੇ ਕਈ ਦੋ ਵੀ ਇਹ ਜਨਾਨੀ ਲਈ ਫਿਰ ਕੋਲੋਂ ਵੀ ਇਹ ਗਾਲਾਂ ਕਟਵਮ ਦੱਸ ਗਾ ਮੇਰੀ ਭੈਣ ਨੂੰ ਅੰਜ ਕੀ ਨਾਮ ਸਰਜੀਤ ਕੋ ਕੀ ਗੱਲਬਾਤ ਕਰੀ ਗੱਲਬਾਤ ਇਹ ਹੈ ਜੀ ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ਼ ਦਿੱਤਾ ਜਾਵੇ ਇਦਾਂ ਦਾ ਕਿਸੇ ਅੱਗੇ ਵੀ 6 ਮਹੀਨੇ ਰਹਿ ਕੇ ਗਈ ਸੀ ਉਦੋਂ ਇੱਕੋ ਜਨਾਨੀ ਚਲੰਦਰ ਦੀ ਸੀ ਜਿਹਨੂੰ ਇਹ ਲਈ ਫਿਰਦਾ ਸੀਗਾ ਸੀ ਵੀ ਉਹ ਕੁੜੀ ਨੂੰ ਕਿਹਾ ਵੀ ਤੂੰ ਛੱਡ ਕਹਿੜਾ ਇਹਦਾ ਕਹਿੰਦੀ ਨਹੀਂ ਮੈਂ ਜਾਣਾ ਹੀ ਉੱਥੇ ਉਦੋਂ ਪਤਿਆ ਆ ਕੇ ਲੈ ਗਿਆ ਇਹਨੂੰ ਮੜ ਕੇ ਉਹਦੇ ਦਿਲ ਦੇ ਵਿੱਚ ਸੀ ਕਿ ਵੀ ਮੈਂ ਇਦਾਂ ਕਰਨੀ ਆ ਸਾਸਨਣਾਨ ਵੀ ਕੱਲ ਕੰਦ ਵੀ ਉਹਨੇ ਖੂਨ ਕੀਤਾ ਸੀਗਾ ਕਹਿੰਦੀ ਸੀ ਮੇ ਨਾਲ ਲੜਦਿਆਂ ਬੋਲਦਿਆਂ ਆਏ ਇਹ ਕਹਿੰਦੀ ਸੀ ਮੇਰੇ ਪੈਸੇ ਵੀ ਕੱਢ ਕੇ ਲੈ ਗਈ ਆ ਇਹਦੀ ਸੱਸ ਦੀਪਨਦੀ ਨਾਮ ਦੀ ਬਲਵੀਰ ਕੋਲ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਘਟਨਾ ਬਾਰੇ ਇਹ ਘਟਨਾ ਬਾਰੇ ਦਿੱਤਾ ਮਾਜੀ ਅੱਜ ਸਾਡੇ ਨਾਲ ਹੋਇਆ ਅੱਦ ਕਿਸੀ ਨਾ ਨਾ ਹੋਵੇ ਕਿਉਂਕਿ ਅਸੀਂ ਪੰਜ ਭੈਣਾਂ ਸਾਡੇ ਪਰ ਹੈ ਨਹੀਂ ਕੋਈ ਵੀ ਇਹ ਜਦੋਂ ਮਨਜੀ ਕੁੱਟਦਾ ਮਾਰਦਾ ਸੀ ਸਾਡੇ ਅੰਸਾਲ ਹੋ ਗਿਆ ਇਹ ਉਦੋਂ ਵੀ ਕੁੱਟ ਮਾਰ ਕੇ ਜਦੋਂ ਜੀ ਕਰਦਾ ਉਦੋਂ ਹੀ ਛੱਡ ਜਾਂਦਾ ਕੁੱਟਦਾ ਮਾਰਦਾ ਕੌਣ ਸੀ ਇਹਦੇ ਘਰ ਵਾਲਾ ਨਾਲ ਹੀ ਇਹਦੀ ਸੱਸ ਸੱਸ ਤਾਂ ਦੇਦੀ ਇਹ ਬਹੁਤ ਲੜਦੇ ਸੀ ਤਿੰਨ ਵਾਲੇ ਹੋਏ ਸੀ ਤਿੰਨ ਨਹੀਂ ਜਾਣੇ ਈ ਨਾਮ ਕੀ ਕਰੌਲੇ ਦਾ ਹਮਰੀ ਹਾਂ ਤੁਸੀ ਕੀ ਮੰਗ ਕਰਦੇ ਆਹ ਨੂੰ ਹੱਕ ਚਾਹੀਦਾ ਕਾਨੂੰਨ ਦੀ ਪੁਸਾਬ ਚਾਹੀਦਾ ਆਮ ਸਾਜ ਦਾ ਕਾਨੂੰਨ ਇਦਾਂ ਅੱਜ ਸਾਡੇ ਨਾਲ ওই ਗਾਂ ਨਾਲ ਕਿਸੇ ਨਾਲ ਅੱਜ ਜਦੋਂ ਤੁਸੀਂ ਕੁੜੀ ਦੀ ਲਾਸ਼ ਦੇਖੀ ਆ ਤੁਹਾਨੂੰ ਕੀ ਲੱਗ ਸਕਦਾ ਸਾਨੂੰ ਲੱਗਦਾ ਵੀ ਇਦਾਂ ਰੱਸੀ ਪਾ ਕੇ ਨੇ ਪਿੱਛੇ ਗਾਲ ਕੋਡ ਸਿਟਿਆ ਆ ਪਈ ਦਾ ਤਾਂ ਬਾਥਰੂਮ ਬੈੜ ਤੇ ਨਿਕਲੇ ਆ ਮਾਰੀ ਗਈ ਆ ਜਦੋਂ ਮੈਂ ਫੋਨ ਕੀਤਾ ਬਾਬਾ ਸਰਾਜਵਿੰਦਰ ਦੇ ਫੋਨ ਤੇ ਮੈਂ ਕਹਾਂ ਕਿਤੇ ਮੈਂ ਕਹਾਂ ਬੋਲੀ ਨਹੀਂ ਕਹਿੰਦਾ ਮੈਂ ਕਿ ਤੂੰ ਦੇਖ ਹੈਗੀ ਵੀ ਮੇਰੇ ਪੈਂਦੀ ਲੈਂਦੀ ਇਹੇ ਮੂੰਹ ਆ ਨਿਕਲੀ ਵੀ ਹੈ ਨਹੀਂ ਕਿ ਕਿਉਂਕਿ ਇਹਨਾਂ ਨੂੰ ਸਾਨੂੰ ਪਤਾ ਤੇ ਵੀ ਇਹਨਾਂ ਨੇ ਕੁਝ ਨਾ ਕੁਝ ਕਰ ਦੇਣਾ ਅਜੀ ਬਹੁਤ ਡੱਕਦੇ ਸੀ ਗੁੜੀ ਨੂੰ ਵੀ ਨਾ ਜਾ ਨਾ ਜਾ ਪਰ ਉਹ ਕਹਿੰਦੀ ਨਹੀਂ ਸੀ ਮੇਰਾ ਘਰ ਮੇਰਾ ਘਰ ਨਾਲ ਅਸੀਂ ਰਿਸ਼ਤੇਦਾਰ ਸਾਰੇ ਫੋਨ ਕਰਦੇ ਸੀ ਫੋਨ ਨਹੀਂ ਸੀ ਚੱਕ ਰਿਹਾ ਕਿਉਂਕਿ ਉਹ ਡੌਰ ਸੀ ਸਾਨੂੰ ਇਸ ਗੱਲ ਦਾ ਕਿ ਕੁੜੀ ਮਾਰ ਦਿੱਤੀ ਇਹਨਾਂ ਨੇ ਸਾਨੂੰ ਹੀ ਜਦੋਂ ਡੈੱਡ ਬੋਡੀ ਹੋ ਗਈ ਤੇ ਘਰੇ ਗਏ ਆ ਅਸੀਂ ਮੰਜੇ ਦੇ ਲਾਸ਼ ਦੇਖੀ ਹੈ ਕਿਾ ਚਲੋ ਇਹ ਕਹਿੰਦੇ ਅਟੈਕ ਹੋ ਗਿਆ ਅਟੈਕ ਹੀ ਮੰਨ ਲਿਆ ਸਕਦਾ ਕਪੜਾ ਚੱਕ ਕੇ ਮਿੰਦੋਈ ਖਾਦਾ ਸਰਪੰਚ ਜਾਨ ਸਰ ਨੂੰ ਫੋਟੋ ਤੇ ਵੀ ਨਿਸ਼ਾਨ ਪਏ ਹੋਏ ਰੱਸੀ ਦੇ ਨਿਸ਼ਾਨ ਸਕੇ ਸਰ ਪਤਾ ਨਹੀਂ ਕਾਹ ਨਾਲ ਮਾਰੀ ਸਾਨੂੰ ਪਤਾ ਕਾਲ ਕੁੱਟਿਆ ਤੇ ਚੁੰਨੀ ਪਾਈ ਇਹ ਪਤਾ ਨਹੀਂ ਤੁਸੀਂ ਡੈੱਡ ਬੋਡੀ ਦੇਖੀ ਜਾ ਕੇ ਇਸ ਮੌਕੇ মিডিਆ ਜਰੀਏ ਪ੍ਰਸ਼ਾਸਨ ਨੂੰ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਮ੍ਰਿਤਕ ਦੇ ਘਰਦਿਆਂ ਨੇ ਅਤੇ ਰਿਸ਼ਤੇਦਾਰਾਂ ਨੇ ਥਾਣੇ ਪਹੁੰਚ ਕੇ ਅਮਰੀਕ ਸਿੰਘ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਸਰ ਕੀ ਮਾਮਲਾ ਜੀ ਇਹ ਹੈ ਅੱਜ ਸਵੇਰੇ ਕੈਲੀਫੋਰਨੀਆ ਤੋਂ ਇਨਫਾਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਜਨਾਨੀ ਦੀ ਛੱਕੀ ਇਲਾਕੇ 'ਚ ਮੌਤ ਹੋਈ ਹੈ ਜੇਸਾ ਪ੍ਰੰਤ ਕਿਉਂਕਿ ਅਜੇ ਤੱਕ ਜੁਬੀ ਐਸ ਐਚਓ ਸਦਰ ਬਾਅਦ ਵਿੱਚ ਮੈਂ ਵੀ ਔਕਾ ਦੇ ਕੋਲ ਜੇ ਸੀ ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਮ ਦੀ ਹੈਗੀ ਆ ਜਨਾਨੀ ਪਿੰਟੀ ਕੇਸਾਲੋ ਮਾਰਾ ਇਹਦੀ ਇਹਦਾ ਕਰੀਬ 9 ਸਾਲ ਪਹਿਲਾਂ ਅਮਰੀਕ ਸਿੰਘ ਸਾਨੋ ਪੂਰ ਚੰਦ ਵਾਸੀ ਤਲਵੰਡੀ ਸਲੇਮਾ ਵਿਆਹ ਹੋਇਆ ਸੀ ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ ਜਦੋਂ ਤੋਂ ਇਹਨਾਂ ਦਾ ਵਿਆਹ ਹੋਇਆ ਉਦੋਂ ਤੋਂ ਇਹਨਾਂ ਦਾ ਆਪਸੀ ਪਰਿਵਾਰਕ ਰਿਸ਼ਤਾ ਨਹੀਂ ਰਹਿਦਾ ਸੀ ਜਿਹਦੇ ਸਬੰਧੀ ਕਈ ਵਾਰ ਪੁਚਾਤਾਂ ਨੇ ਫੈਸਲੇ ਕਰਾਏ ਆ ਇੱਕ ਦੋ ਵਾਰ ਥਾਣੇ ਸਦਰ ਉੱਗੀ ਚੌਕੀ ਚ ਹੁਣ ਲਾਸਟ 6 ਮਹੀਨੇ ਪਹਿਲਾਂ ਮਹਿਲਾ ਮណ្ឌਲ ਦੇ ਅੰਦਰ ਵੀ ਫੈਸਲਾ ਹੋਇਆ ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਅਰੇਗਾ ਅਮਰੀਕ ਸਿੰਘ ਇਹਨੇ ਆਪਣੀ ਛਾਲੀ ਨੂੰ ਫੋਨ ਕਰਕੇ ਦੱਸਿਆ ਕਿ ਰਾਜਵੰਦਰ ਕੌਰ ਦੀ ਸਿਹਤ ਠੀਕ ਨਹੀਂ ਗਈ ਉਹ ਬੋਲ ਚੱਲ ਨਹੀਂ ਗਈ। 8:00 ਮਿੰਟ ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ ਇਹਦਾ ਭੋਇਆ ਇਹਦੀ ਭੈਣ ਮਾਂ ਚਾਚੇ ਦਾ ਮੁੰਡਾ ਮੌਕੇ ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ ਉਹਦੇ ਗਾਲ ਦੇ ਵਿੱਚ ਇੱਕ ਨਿਸ਼ਾਨ ਸੀ ਜਿਵੇਂ ਚੁੰਨੀ ਜਾਂ ਫਿਰ ਰੱਸੀ ਨਾਲ ਗਾਲ ਘੁੱਟਣ ਦਾ ਸੀਗਾ। ਠੀਕ ਆ ਉਹਨੇ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ માતા ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਜਸਕਰਨ ਸਿੰਘ ਜਸਾ ਉਹਦੇ ਨਾਲ ਮਿਲ ਕੇ ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਵਰਤ ਸੱਤ ਛੱਤ ਹੇ ਲੈਂਦਾ ਸੀ ਨਾਲ ਮਿਲ ਕੇ ਮਾਰ ਦਿੱਤਾ ਹੈ ਜੋ ਬਿਆਨ ਲੈ ਕੇ ਅਸੀਂ ਪਰਚਾ ਦਰਜ ਕਰਾ ਰਹੇ ਹਾਂ ਉਸ ਤੋਂ ਬਾਅਦ ਤਕਰੀਰ ਤਰ੍ਹਾਂ ਜਿੱਦਾਂ ਜਿੱਦਾਂ ਸਾਹਮਣੇ ਫੈਕਟ ਸੌਣ ਜੋ ਦੇ ਪਤਾ ਕੌਣੀ ਤਕਰੀਰ ਸ਼ਾਮਿਲ ਵਿੱਚ ਜਲਦੀ ਹੋਊਗੀ ਜੋ ਜੋ ਵੀ ਬੰਦਾ ਦੋਸ਼ੀ ਤਰ੍ਹਾਂ ਨੇ ਤਕਰੀਰ ਸਾਹਮਣੇ ਆਊਗਾ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਸਰ ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਮਾਮਲਾ ਜੀ ਦੇਖੋ ਇਹ ਕਦਰ ਦਾ ਮਾਮਲਾ 3872 ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਰਾਜਵਿੰਦਰ ਕੌਰ ਦੀ ਸ਼ੱਕੀ ਹਾਲਾਤਾਂ ਵਿੱਚ ਮ੍ਰਿਤਕ ਦੇਹ ਨੂੰ ਪਾਇਆ ਗਿਆ ਬਾਕੀ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਫਰਾਰ ਹੋਏ ਮੁਲਜ਼ਮ ਘਰ ਵਾਲੇ ਅਮਰੀਕ ਸਿੰਘ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ ਠਾਕੀਕੇ ਟੀਵੀ ਪੰਜਾਬੀ ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ